ਕਾਂਗਰਸ ਨੇ ਕੱਲ ਸਿਆ ਹੈ, ਮੈਨੂੰ ਤਾਂ ਸਮਝ ਨਹੀਂ ਆਈ ਕਿ ਕੀ ਕੀ ਕਮਜ਼ੋਰੀਆਂ ਉਹਨਾਂ ਦੀਆਂ ਉਹਨਾਂ ਕੋਲ। ਮੈਂ ਵਾਅਦਾ ਕੀਤਾ ਸੀ ਕਿ ਪੂਰਾ ਭਾਸ਼ਣ ਸੁਣਾਂਗਾ, ਮੈਨੂੰ ਸੁਣੋਗੇ ਤੇ। ਮੈਨੂੰ ਸੁਣਦੇ ਹੋਏ ਡਿਸਟਰਬ ਵੀ ਕੀਤਾ, ਉਹਦੇ ਬਾਵਜੂਦ ਵੀ ਮੈਂ ਉਹਨਾਂ ਨੂੰ ਕਿਹਾ ਮੈਂ ਸੁਣੂੰਗਾ। ਲੇਕਿਨ ਸੀਐਮ ਨੂੰ ਬੁਲਾਉਣ ਤੋਂ ਪਹਿਲਾਂ ਸਪੀਕਰ ਸਾਹਿਬ ਕੁਝ ਪਿੰਡਾਂ ਦਾ ਨਾਂ ਲੈਂਦੇ ਨੇ। ਪਿੰਡਾਂ ਦਾ ਨਾਂ ਕੀ ਲੈ ਕੇ ਦਸ ਕੁ ਪਿੰਡਾਂ ਦਾ ਨਾਂ ਗਿਣਦੇ ਨੇ। ਕਹਿੰਦੇ ਵੀ ਜੀ ਮੈਨੂੰ ਭੈਣਾਂ ਮਿਲੀਆਂ, ਉਹਨਾਂ ਕਿਹਾ ਜੀ ਮਰੇਗਾ ਬੰਦ ਨਾ ਕਰਿਓ। ਕਹਿੰਦੇ ਮੈਂ ਨਾ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਮੋਦੀ ਨੇ ਮਰੇਗਾ ਬੰਦ ਕਰਤਾ। ਇਸ ਤਰ੍ਹਾਂ ਵੱਡਾ ਝੂਠ ਇਤਨੇ ਗਰਿਮਾਪੂਰਨ ਪਦ ਦੇ ਉੱਤੇ ਬੈਠ ਕੇ ਬੋਲਣ ਵਾਲੇ ਹਾਊਸ ਦੇ ਅੰਦਰ ਕਿੱਦਾਂ ਟਿਕ ਕੇ ਰਹਿ ਸਕਦੇ ਆ? ਕੱਲ ਉਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਗੌਰਵ ਹੁੰਦਾ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਸਨਮਾਨ ਹੁੰਦਾ ਹੈ, ਉਹ ਵਿਅਕਤੀ ਨਹੀਂ ਹੁੰਦਾ। ਉਹਨਾਂ ਦੇ ਉੱਤੇ ਆਪੱਤੀਜਨਕ ਟਿੱਪਣੀ ਹੁੰਦੀ ਹੈ। ਸਪੀਕਰ ਦੇ ਮੈਂ ਧਿਆਨ ਚ ਲਿਆਣਾ, ਉਹ ਉਸ ਗੱਲ ਦੇ ਉੱਤੇ ਆਂਦੇ ਨਹੀਂ ਹੈ। ਉਹ ਚਾਹੁੰਦੇ ਮੈਂ ਦੁਹਰਾਵਾਂ, ਮੈਂ ਉਸ ਟਿੱਪਣੀ ਨੂੰ ਦੁਹਰਾ ਵੀ ਦਿੰਦਾ ਉੱਥੇ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਦੇ ਮੂੰਹ ਤੋਂ ਇੱਕ ਸ਼ਬਦ ਨਹੀਂ ਨਿਕਲਦਾ। ਇਹਦਾ ਮਤਲਬ ਕੀ ਹੈ? ਸਪੀਕਰ ਸਾਹਿਬ ਵੀ ਕਿਸੇ ਨਾ ਕਿਸੇ ਮਾਮਲੇ ਦੇ ਅੰਦਰ ਪਿੱਛੋਂ ਕੋਈ ਤਾਰਾਂ ਹਿਲਦੀਆਂ, ਉਹਨਾਂ ਦੀ ਮਜਬੂਰੀ ਹੈ। ਔਰ ਪੂਰਾ ਸਦਨ ਦਾ ਕੱਲ ਦੁਰਉਪਯੋਗ ਇਹਨਾਂ ਨੇ ਕੀਤਾ। ਜਿਹੜੇ ਮਰੇਗਾ ਦੇ ਮਜ਼ਦੂਰ ਨੇ, ਸੰਗਠਨ ਨੇ ਲਗਾਤਾਰ ਆਮ ਆਦਮੀ ਪਾਰਟੀ ਵਿਧਾਇਕ, ਸਾਂਸਦ, ਸਥਾਨੀय ਨੇਤਾਵਾਂ ਦੇ ਉੱਤੇ ਭ੍ਰਸ਼ਟਾਚਾਰ ਚ ਸੰਲਿਪਤ ਹੋਣ ਦੇ ਆਰੋਪ ਲਗਾਏ ਨੇ ਉਹਨਾਂ ਨੇ। ਇਹਦੇ ਬਾਵਜੂਦ ਵੀ ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕਰਦੇ। ਇਹ ਸਪਸ਼ਟ ਕਰਦਾ ਹੈ ਕਿ ਮਰੇਗਾ 'ਚ ਭ੍ਰਸ਼ਟਾਚਾਰ ਕਰਕੇ ਗਰੀਬ ਦੇ ਮੂੰਹ ਚੋਂ ਨਵਾਲਾ, ਉਹਦੀ ਥਾਲੀ ਅਗਰ ਕਿਸੇ ਨੇ ਖਾਲੀ ਕੀਤੀ ਹੈ ਤੇ ਮਾਨ ਨੇ ਕੀਤੀ ਹੈ। ਕੱਲ ਮੈਂ ਦੇਖ ਰਿਹਾ ਸੀ, ਇੱਕ ਅਖਬਾਰ ਨੇ ਲਗਾਇਆ ਸੀ। ਨਹੀਂ, ਅਖਬਾਰ ਦਾ ਅਧਿਕਾਰ ਹੈ ਲਾਣਾ, ਮੈਂ ਉਹਨਾਂ ਤੇ ਟਿੱਪਣੀ ਨਹੀਂ ਕਰ ਰਿਹਾ। ਮੁੱਖ ਮੰਤਰੀ ਨੇ ਬੋਲਿਆ ਹੋਣਾ ਚੁੱਲ੍ਹਾ ਬੁਝਾਤਾ, ਮੋਦੀ ਨੇ ਚੁੱਲ੍ਹਾ ਬੁਝਾਤਾ। ਇਹ ਚੁੱਲ੍ਹਾ ਮਾਨ ਸਾਹਿਬ ਉਸ ਦਿਨ ਬੁੱਝਿਆ ਸੀ ਜਿਸ ਦਿਨ ਤੁਸੀਂ ਦੋ ਰੁਪਏ ਵਾਲੀ ਕਣਕ ਦੀ ਸਕੀਮ ਨੂੰ, ਆਟਾ ਦਾਲ ਸਕੀਮ ਨੂੰ ਬੰਦ ਕੀਤਾ, ਚਾਲੂ ਨਹੀਂ ਕੀਤਾ। ਪੰਜਾਬ ਦੇ ਅੰਦਰ ਗਰੀਬ ਦਾ ਚੁੱਲ੍ਹਾ ਇਸ ਕਰਕੇ ਜਲ ਰਿਹਾ ਕਿ ਨਰਿੰਦਰ ਮੋਦੀ ਗਰੀਬਾਂ ਦੇ ਲਈ ਅਨਾਜ ਭੇਜ ਰਿਹਾ, ਇਸ ਕਰਕੇ ਚੁੱਲ੍ਹਾ ਚੱਲ ਰਿਹਾ। ਤੁਸੀਂ ਦਲਿਤਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਗਰੀਬਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਮੇਰੇ ਮੈਂ ਪ੍ਰਸ਼ਨ ਖੜਾ ਕਰ ਰਿਹਾ, ਦਲਿਤਾਂ ਦਾ ਹਿਤੈਸ਼ੀ ਅਗਰ ਕੋਈ ਹੈ, ਨਰਿੰਦਰ ਮੋਦੀ ਹੈ। ਕਿੱਦਾਂ? ਪ੍ਰਸ਼ਨ ਆਏਗਾ। ਲੋਕਾਂ ਲਈ ਉਹ ਟਾਇਲਟ ਹੈ। ਉਹਨਾਂ ਦਲਿਤ ਔਰ ਮਜ਼ਦੂਰ ਔਰ ਗਰੀਬ ਪਰਿਵਾਰਾਂ ਦੇ ਲਈ ਉਹ ਇੱਜ਼ਤ ਘਰ ਸੀ। ਉਹਨਾਂ ਬੱਚੀਆਂ ਨੂੰ ਪੁੱਛੋ ਜਿਨ੍ਹਾਂ ਨੂੰ ਰਾਤ ਦੇ ਅੱਧੇ ਅੰਧੇਰੇ ਦੇ ਅੰਦਰ ਖੇਤਾਂ 'ਚ ਜਾਣਾ ਪੈਂਦੀਆਂ ਪੈਂਦਾ ਸੀ। ਮੋਦੀ ਨੇ ਉਹਨਾਂ ਪਰਿਵਾਰਾਂ ਨੂੰ ਇੱਜ਼ਤ ਘਰ ਦਿੱਤਾ। ਤੁਸੀਂ ਦੋਸ਼ੀ ਹੋ ਦਲਿਤਾਂ ਦੇ। ਮੋਦੀ ਚਾਹੁੰਦਾ ਕਿ ਕੋਈ ਵੀ ਦਲਿਤ, ਕਮਜ਼ੋਰ, ਮਜ਼ਦੂਰ, ਗਰੀਬ ਆਦਮੀ ਛੱਤ ਦੇ ਬਿਨਾਂ ਨਹੀਂ ਰਹਿਣਾ ਚਾਹੀਦਾ। ਪੈਸਾ ਭੇਜਦਾ। ਤੁਸੀਂ ਪ੍ਰਧਾਨ ਮੰਤਰੀ ਦੇ ਨਾਲ ਇਤਨਾ ਦਵੇਸ਼ ਕਿ ਉਹਦੇ ਲਈ ਦਲਿਤ ਨੂੰ, ਕਮਜ਼ੋਰ ਨੂੰ, ਗਰੀਬ ਨੂੰ ਉਹਦੇ ਅਧਿਕਾਰ ਤੋਂ ਵਾਂਝਾ ਕਰਤਾ। ਬਾਕੀ ਰਾਜਾਂ ਦੇ ਅੰਦਰ, ਬਾਕੀ ਕੰਮਾਂ 'ਚ ਤੁਸੀਂ ਰਾਜਾਂ ਦਾ ਨਾਂ ਲੈਂਦੇ ਹੋ, ਕਿੰਨੇ ਪਰਿਵਾਰਾਂ ਨੂੰ ਘਰ ਮਿਲੇ ਨੇ, ਉਹਦੀ ਸਪਰਧਾ ਕੀਤੀ ਕਦੀ? ਅੱਜ ਪੰਜਾਬ ਦੇ ਅੰਦਰ ਅਗਰ ਕੋਈ ਗਰੀਬ ਬਿਨਾਂ ਕੱਚੀ ਛੱਤ 'ਚ ਰਹਿ ਰਿਹਾ, ਉਹਦਾ ਦੋਸ਼ੀ ਕੋਈ ਹੈ ਤੇ ਆਮ ਆਦਮੀ ਪਾਰਟੀ ਹੈ। ਉਂਗਲੀ ਤੇ ਖੂਨ ਲਾ ਕੇ ਸ਼ਹੀਦ ਨਹੀਂ ਹੋਣਾ ਹੋਇਆ ਜਾਂਦਾ। ਤੁਸੀਂ ਦੋਸ਼ੀ ਹੋ। ਗਰੀਬਾਂ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਦੇਣ ਵਾਲਾ ਮੋਦੀ, ਔਰ ਤੁਸੀਂ ਗਰੀਬਾਂ ਦੀ ਔਰ ਦਲਿਤਾਂ ਦੀ ਗੱਲ ਕਰਦੇ ਹੋ। ਜੇ ਕਾਨੂੰਨ ਵਿਵਸਥਾ ਦੀ ਗੱਲ ਕਰੋ, ਤੁਹਾਡੇ ਮੂੰਹ ਦੇ ਉੱਤੇ ਨਾ ਦਹੀਂ ਜੰਮ ਗਿਆ ਸੀ ਜਦੋਂ ਅਬੋਹਰ ਦੇ ਅੰਦਰ ਦੋ ਦਲਿਤ ਬੱਚਿਆਂ ਦਾ ਕਤਲ ਹੋਇਆ। ਕੀ ਹੋਇਆ ਉਹਨਾਂ ਦਾ? ਕੇਵਲ ਰਾਜਨੀਤੀ ਦੇ ਅੰਦਰ ਦੇ ਲਈ ਤੁਸੀਂ ਸਮਾਜ ਦੇ ਅੰਦਰ ਦਵੇਸ਼ ਦੀ ਭਾਵਨਾ ਪੈਦਾ ਕਰੋ, ਇਹ ਸ਼ੋਭਾ ਨਹੀਂ ਦਿੰਦਾ। ਔਰ ਇਹ ਲੋਕ ਤਾਂ ਮੈਂ ਹੈਰਾਨ ਹਾਂ, ਇਹ ਤੇ ਧਰਮ ਦੇ ਉੱਤੇ ਵੀ। ਕੱਲ ਮੈਂ ਮਨ ਦੇ ਅੰਦਰ ਇੱਕ ਨਾ ਅਲੱਗ ਤਰ੍ਹਾਂ ਦੀ ਪੀੜਾ ਵੀ ਆਈ। ਮੈਂ ਤੁਹਾਡੇ ਨਾਲ ਕੋਈ ਰਾਜਨੀਤਿਕ ਗੱਲ ਨਹੀਂ ਕਰ ਰਿਹਾ, ਮੈਂ ਆਪਣਾ ਦੁੱਖਲਾ ਦੁੱਖੜਾ ਦੱਸ ਰਿਹਾ। ਗੁਰੂ ਪੁੱਤਰਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਉੱਥੇ ਤੁਸੀਂ ਗੱਲਬਾਤ ਕਰਦੇ ਹੋ। ਮੈਂ ਕਾਂਗਰਸ ਤਾਂ ਵੈਸੇ ਹੀ ਲਾਈਨ ਤੋਂ ਉਤਰੀ ਪਈ ਹੈ, ਉਹ ਉਹ ਕੋਈ ਵੀ ਟਿੱਪਣੀ ਕਰ ਦਿੰਦੇ ਨੇ। ਸਾਰਿਆਂ ਨੇ ਆਪਣਾ ਆਪਣਾ ਵਿਸ਼ੇ। ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਦੇਸ਼ ਦੇ ਬੀਜੇਪੀ ਦੀ ਗੁਰੂ ਪੁੱਤਰਾਂ ਦੇ ਬਲੀਦਾਨ, ਪੰਜਾਬ, ਪੰਜਾਬੀਅਤ, ਅਸੀਂ ਉਹਨੂੰ ਜੀਂਦੇ ਆਏ ਆ। ਅਸੀਂ ਜਿਹੜੇ ਤਿੰਨੇ ਬੈਠੇ ਆ ਨਾ, ਉਸ ਮਿੱਟੀ ਚੋਂ ਆਏ ਆ ਜਿਹੜੇ ਗੁਰੂ ਪੁੱਤਰਾਂ ਦੇ ਗੀਤ ਗਾ ਗਾ ਕੇ ਉਸ ਮਿੱਟੀ 'ਚ ਵੱਡੇ ਹੋਏ ਨੇ। ਉਹਨਾਂ ਦਾ ਬਲੀਦਾਨ ਸਾਡੇ ਲਈ ਕੋਈ ਰਾਜਨੀਤੀ ਦਾ ਵਿਸ਼ੇ ਨਹੀਂ ਹੈ। ਉੱਥੇ ਵੀ ਰਾਜਨੀਤੀ ਕਰਨ ਤੋਂ ਬਾਜ਼ ਨਹੀਂ ਆਏ। ਅੱਜ ਗੁਰੂ ਪੁੱਤਰਾਂ ਦਾ ਬਲੀਦਾਨ ਵਿਸ਼ਵ ਵਿਆਪੀ ਬਣਾਇਆ ਨਰਿੰਦਰ ਭਾਈ ਮੋਦੀ ਨੇ। ਔਰ ਮੈਂ ਉੱਥੇ ਹਾਊਸ ਨੂੰ ਕਿਹਾ, ਮਹਾਰਾਸ਼ਟਰ, ਕੇਰਲਾ, ਕਰਨਾਟਕਾ, ਅਸਮ, ਹਰ ਸਾਰੇ ਪ੍ਰਦੇਸ਼, ਸਭ ਪ੍ਰਦੇਸ਼ ਆਪਣੀ ਭਾਸ਼ਾ ਦੇ ਅੰਦਰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਹੈ, ਜਿਹੜਾ ਕੰਮ ਇੱਥੇ ਕਰਨਾ ਚਾਹੀਦਾ ਸੀ, ਜਿਹੜੇ ਬੜੀਆਂ ਗੱਲਾਂ ਕਰਦੇ ਨੇ, ਉਹ ਕੰਮ ਨਰਿੰਦਰ ਭਾਈ ਮੋਦੀ ਕੋਲੋਂ ਸੇਵਾ ਲਈ ਹੈ ਵਾਹਿਗੁਰੂ ਨੇ। ਇਹ ਬਾਬਾ ਨਾਨਕ ਦੀ ਕਿਰਪਾ ਹੈ, ਇਹ ਨੌਵੇਂ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ ਜੀ ਦਾ ਆਸ਼ੀਰਵਾਦ ਹੈ ਨਰਿੰਦਰ ਮੋਦੀ ਦੇ ਉੱਤੇ। ਉਹਦੇ ਤੇ ਵੀ ਇਹ ਨਾ ਅਰੇ ਬੁੱਧੀਜੀਵੀ ਉੱਤੇ ਕਰ ਰਹੇ ਨੇ, ਕਰੀ ਜਾਓ। ਉਹਨਾਂ ਦੇ ਅਧਿਅਕਸ਼ ਉੱਠ ਕੇ ਕਹਿੰਦੇ ਨੇ ਕਿ ਤੁਸੀਂ ਦੱਸੋ ਜੀ ਇਹ ਕਿਹਨੇ ਸੁਝਾਇਆ ਸੀ। ਅਸੀਂ ਸਜਦਾ ਕਰਨ ਲਈ ਸੀ ਉੱਥੇ, ਅਸੀਂ ਨਮਨ ਕਰਨ ਲਈ ਉਹ ਦਿਹਾੜਾ ਮਨਾ ਰਹੇ ਸੀ। ਅਸੀਂ ਉਹਨਾਂ ਦੇ ਪ੍ਰਤੀ ਰਾਸ਼ਟਰ ਦੇ, ਦੇ ਪੂਰੀ ਤਰ੍ਹਾਂ ਨਾਲ ਸਮਰਪਿਤ ਹੈ ਜੋ ਉਹਨਾਂ ਨੇ ਸਾਡੇ ਲਈ ਕੀਤਾ। ਔਰ ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਕਿ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਜੋ ਵਾਕਿਆ ਬੋਲਿਆ ਉਹ ਬੀਜੇਪੀ ਦਾ ਦਰਸ਼ਨ ਹੈ। ਉਹਨਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਿਹਾ ਕਿ ਅਗਰ ਨੌਵੇਂ ਪਾਤਸ਼ਾਹੀ ਨਾ ਹੁੰਦੇ ਤੇ ਨਾ ਕੋਈ ਧਰਮ ਹੁੰਦਾ, ਨਾ ਹਿੰਦੂ ਹੁੰਦਾ, ਨਾ ਸਿੱਖ ਹੁੰਦਾ। ਇਤਨਾ ਬੜਾ ਬਲੀਦਾਨ ਅਸੀਂ ਉਹਨੂੰ ਮੰਨਦੇ ਹਾਂ। ਅਨੇਕ ਵੀਰਾਂ ਦਾ, ਬਾਕੀਆਂ ਦਾ ਵੀ ਯੋਗਦਾਨ ਰਿਹਾ। ਸਮੇਂ ਸਮੇਂ ਦੇ ਕਾਲ ਕਾਲ ਦੇ ਅੰਦਰ ਸਭ ਨੇ ਇਸ ਰਾਸ਼ਟਰ ਨੂੰ ਬਣਾਇਆ, ਉਹਦੇ ਤੇ ਵੀ ਰਾਜਨੀਤੀ ਕਰਨਾ ਚਾਹ ਰਹੇ ਨੇ। ਇਸ ਪ੍ਰਕਾਰ ਦੀ ਮਾਨਸਿਕਤਾ ਇਹਨਾਂ ਲੋਕਾਂ ਦੀ ਹੈ। ਔਰ ਇਹ ਪੰਜਾਬ ਦੇ ਅੰਦਰ ਬਾਜ ਆਣ ਦਵੇਸ਼ ਪੈਦਾ ਕਰਨ ਦੀ ਰਾਜਨੀਤੀ। ਕਦੀ ਸਰਕਾਰਾਂ ਦੇਖੀਆਂ ਫਾਰਮ ਬਣਾ ਦਿਓ, ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰੋ, ਔਰ ਸਮੇਂ ਆਏਗਾ ਵੀਡੀਓ ਵੀ ਦਿਖਾ ਦਿਆਂਗਾ, ਚੈਲੰਜ ਕਰਕੇ ਦੱਸਣ ਇਹਨਾਂ ਦੁਆਰਾ ਅਪਾਇੰਟ ਕੀਤਾ ਗ੍ਰਾਮ ਸੇਵਕ ਫਾਰਮ ਭਰਾ ਰਿਹਾ ਹੋਏ ਤੇ ਫਿਰ ਕੀ ਕਰਨਗੇ?
ਇੱਕ ਪਾਸੇ ਸੰਘੀਏ ਢਾਂਚੇ ਦੀਆਂ ਗੱਲਾਂ ਕਰਦੇ ਨੇ, ਦੂਜੇ ਪਾਸੇ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਸੰਵਿਧਾਨ ਨੂੰ ਮੰਨਦੇ ਨਹੀਂ ਹੈ। ਤੁਹਾਡਾ ਮਤਭੇਦ ਹੈ, ਤੁਹਾਡਾ ਵਿਚਾਰ ਅਲੱਗ ਹੈ, ਤੁਸੀਂ ਆਪਣਾ ਵਿਸ਼ੇ ਰੱਖੋ ਜਾ ਕੇ। ਢਿੱਡ ਪੀੜ ਕਿਹਦੀ ਪੈਂਦੀ ਹੈ ਪਤਾ? ਕਹਿੰਦੇ ਜੀ ਉਹ ਪੰਚਾਇਤਾਂ ਤੈਅ ਨਹੀਂ ਕਰਨਗੇ। ਮੈਂ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦਾ, ਜਿਸ ਤਰੀਕੇ ਨਾਲ ਪੰਚਾਇਤਾਂ ਪਹਿਲਾਂ ਤੈਅ ਕਰਦੀਆਂ ਸੀ ਕਿ ਕਿਹੜਾ ਕੰਮ ਹੋਣਾ ਚਾਹੀਦਾ, ਕਿਹੜਾ ਕੰਮ ਨਹੀਂ ਹੋਣਾ ਚਾਹੀਦਾ, ਉਸੇ ਤਰੀਕੇ ਨਾਲ ਹੋਣਾ ਹੋਣਾ। ਮੈਂ ਹਾਊਸ ਦੇ ਪਟਲ ਤੇ ਵੀ ਕਹਿ ਕੇ ਆਇਆ, ਪੰਚਾਇਤਾਂ ਨੇ ਹੀ ਤੈਅ ਕਰਨਾ। ਪੰਚਾਇਤ ਪੰਚਾਇਤਾਂ ਹੀ ਪਹਿਲਾਂ ਪ੍ਰਪੋਜ਼ਲ ਬਣਾਉਂਦੀਆਂ ਸੀ, ਪੰਜਾਹ ਪਰਸੈਂਟ ਪ੍ਰਪੋਜ਼ਲ ਭੇਜਦੀਆਂ ਪੰਚਾਇਤਾਂ, ਬਾਕੀ ਕੰਮ ਜਿਹੜੇ ਦੂਸਰੇ ਹੁੰਦੇ ਨੇ ਉਹ ਪਹਿਲਾਂ ਵੀ ਉਦਾਂ ਹੁੰਦੇ ਸੀ, ਜਿੱਦਾਂ ਰੇਲਵੇ ਦੇ ਆਲੇ ਦੁਆਲੇ ਬੂਟੇ ਲਵਾਉਂਦੇ ਸੀ, ਸੜਕਾਂ ਦੇ ਆਲੇ ਦੁਆਲੇ, ਉਹ ਸਾਰਾ ਉਸ ਤਰੀਕੇ ਦਾ ਪ੍ਰੋਸੈਸ ਹੈ। ਕਿਆ ਗੁੰਮਰਾਹ ਕਰ ਰਹੇ ਹੋ ਤੁਸੀਂ? ਫਿਰ ਕਹਿੰਦੇ ਭੈਣਾਂ ਦੀ ਭਾਗੀਦਾਰੀ ਨਹੀਂ। ਅਰੇ ਭੈਣਾਂ ਦੀ ਭਾਗੀਦਾਰੀ ਤੇ ਵਧਾਤੀ ਹੈ, ਉਹਨਾਂ ਦੇ ਤੇ ਸਹਾਇਤਾ ਸਮੂਹ ਬਣਨਗੇ, ਉਹਨਾਂ ਦੀਆਂ ਟੋਲੀਆਂ ਬਣਨਗੀਆਂ।
Punjab ਸਿਰਫ ਉਨੱਤੀ ਪਰਸੈਂਟ ਨੇ ਮਹਿਲਾ ਬੈਨੀਫੀਸ਼ੀਅਰੀ, ਦੇਸ਼ ਚੁਰੰਜਾ ਪਰਸੈਂਟ ਨੇ,
ਔਰ ਇਹ ਜਿਹੜੇ ਬਹੁਤੇ ਮਹਿਲਾਵਾਂ ਦਾ ਨਾਂ ਲੈਂਦੇ, ਦੇਸ਼ ਦੇ ਅੰਦਰ ਉਹ ਚੁਰੰਜਾ ਪਰਸੈਂਟ ਮਹਿਲਾਵਾਂ ਨੂੰ ਕੰਮ ਮਿਲਦਾ ਹੈ ਤੇ ਉਨੱਤੀ ਪਰਸੈਂਟ ਹੈ।
ਚੁਰੰਜਾ ਪਰਸੈਂਟ ਹੈ।
ਇਹਦਾ ਜਵਾਬ ਤਾਂ ਤੁਸੀਂ ਦਿੰਦੇ ਨਹੀਂ। ਬਾਕੀ ਭੈਣਾਂ ਦਾ ਅਧਿਕਾਰ ਕਿਉਂ ਖੋਲਿਆ ਤੁਸੀਂ? ਔਰ ਦੂਸਰੀ ਗੱਲ, ਦੂਸਰਾ ਕੀ ਰੋਲਾ ਪਾਉਂਦੇ ਨੇ? ਬਾਇਓਮੈਟ੍ਰਿਕ ਕਰਤਾ ਜੀ, ਸਮਾਰਟਫੋਨ ਕਿੱਥੋਂ ਲਿਆਵਾਂਗੇ ਜੀ, ਫਲਾਣ ਕਿੱਥੋਂ ਕਰਾਂਗੇ ਜੀ। ਬੱਸ ਦੇ ਅੰਦਰ ਟਿਕਟ ਕੱਟਦੇ ਪਏ ਨਾ, ਉਹ ਮਸ਼ੀਨ ਬੜੀ ਹੁੰਦੀ ਛੋਟੀ ਜੀ, ਬਾਇਓਮੈਟ੍ਰਿਕ ਮਸ਼ੀਨ ਲੈ ਲਓ ਨਾ, ਉਹਦੇ ਲਈ ਤੁਸੀਂ ਪੈਸਾ ਨਹੀਂ ਖਰਚਣਾ। ਪਹਿਲਾਂ ਪ੍ਰਸ਼ਾਸਨਿਕ ਜਿਹੜਾ ਕੋਈ ਬੰਦਾ ਰੱਖਣਾ ਹੁੰਦਾ ਸੀ, ਤੁਸੀਂ ਮੇਡ ਰੱਖਣਾ, ਕਿਸੇ ਦੀ ਸਲਾਹ ਲੈਣੀ ਹੈ, ਕਿਸੇ ਕੰਮ 'ਚ ਡਿਜ਼ਾਈਨਿੰਗ ਕਰਾਣੀ ਹੈ, ਉਹਦੇ ਲਈ ਛੇ ਪਰਸੈਂਟ ਮਿਲਦਾ ਸੀ, ਹੁਣ ਤੇ ਨੌਂ ਪਰਸੈਂਟ ਮਿਲਣਾ। ਕੇਵਲ ਭ੍ਰਸ਼ਟਾਚਾਰ ਰੁਕ ਜਾਏਗਾ, ਹਿਸਾਬ ਕਿਤਾਬ ਹੋਣ ਲੱਗ ਪਏਗਾ ਕਿ ਮਿੱਟੀ ਪਾਈ ਮਿੱਟੀ ਖੋਦੀ। ਇਹਨਾਂ ਦਾ ਹਾਲ ਕੀ ਹੈ ਨਾ, ਇੱਕ ਜਿੰਨ ਸੀ ਨਾ, ਉਹ ਕਹਿੰਦਾ ਮੈਂ ਤੁਹਾਨੂੰ ਖਾ ਜਾਣਾ, ਤੇ ਉਹ ਕਹਿੰਦਾ ਜੀ ਅੱਛਾ, ਫਿਰ ਉਹ ਉਹ ਕਹਿੰਦਾ ਇਹਨੂੰ ਕੰਮ ਲਾ ਦੇ, ਨਹੀਂ ਤੇ ਇਹਨੇ ਕੁਝ ਖਾ ਜਾਣਾ। ਉਹ ਕਹਿੰਦਾ ਮਿੱਟੀ ਗੱਟਾ ਪੁੱਟ, ਕਹਿੰਦਾ ਫਿਰ ਕੀ ਕਰਾਂ, ਪੁੱਟ ਲਿਆ। ਕਹਿੰਦਾ ਹੁਣ ਇਹਨੂੰ ਭਰ। ਇਦਾਂ ਇਹਨਾਂ ਨੇ ਮਰੇਗਾ ਚਲਾਇਆ, ਉਹੀ ਮਿੱਟੀ ਪੁੱਟੀ ਉਹੀ ਪਾਈ, ਦਸ ਦਸ ਵਾਰੀ ਪੰਦਰਾਂ ਪੰਦਰਾਂ ਵਾਰੀ ਬਿੱਲ ਭੇਜੇ, ਉਹ ਲਏ। ਉਹ ਦੁਕਾਨਦਾਰੀ। ਇਹਨਾਂ ਨੂੰ ਕਿਸੇ ਦਲਿਤ ਦੀ, ਗਰੀਬ ਦੀ, ਮਜ਼ਦੂਰ ਦੀ ਚਿੰਤਾ ਨਹੀਂ ਹੈ। ਇਹਨਾਂ ਦੀ ਇਹਨਾਂ ਦਾ ਭ੍ਰਸ਼ਟਾਚਾਰ ਜਿਹੜਾ ਉਹ ਰੁਕਣਾ, ਇਸ ਕਰਕੇ ਚਿੰਤਾ ਹੈ। ਇਸ ਕਰਕੇ ਮੈਂ ਆਪ ਦੇ ਮਾਧਿਅਮ ਦੇ ਨਾਲ ਦੂਸਰਾ ਇੱਕ ਬਾਇਓਮੈਟ੍ਰਿਕ ਵਾਲਾ ਮਾਮਲਾ ਸੀ। ਅਸਲੀ ਢਿੱਡ ਪੀੜ ਹੈ ਕਿ ਹਿੱਸੇਦਾਰੀ ਪਾਣੇ ਪੈਣੀ ਹੈ।
ਚਾਲੀ ਪਰਸੈਂਟ।
ਹਾਂ, ਅਸਲੀ ਢਿੱਡ ਪੀੜ ਇਹ ਹੈ, ਦਲਿਤਾਂ ਦੇ ਹਤੇਸ਼ੀ ਹੋ, ਮਜ਼ਦੂਰਾਂ ਦੇ ਹਤੇਸ਼ੀ ਹੋ, ਹਿੱਸੇਦਾਰੀ ਪਾਏਗੀ ਤੇ ਕਮ ਸੇ ਕਮ ਥੋੜੀ ਜਿਹੀ ਤੇ ਰਿਸਪੌਂਸਿਬਿਲਿਟੀ ਆਏਗੀ ਤੁਹਾਡੇ ਤੇ। ਦੋਨਾਂ ਦੋਨਾਂ ਹੱਥਾਂ ਨਾਲ ਜੋ ਤੁਹਾਡੇ ਅਧਿਕਾਰੀ, ਤੁਹਾਡੇ ਐਮਐਲਏਆਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨੇ ਸਮੇਂ-ਸਮੇਂ ਤੇ, ਉੱਤੇ ਰੁਕਣਗੇ। ਨਾਲੇ ਦਲਿਤ ਹਿਤੈਸ਼ੀ ਤੇ ਅੱਠ ਸੌ ਰੁਪਇਆ ਸਾਲ ਦਾ ਪੰਜ ਕੀ ਇਤਰਾਜ਼ ਹੈ? ਐਡਵਰਟਾਈਜ਼ਮੈਂਟ ਦੇ ਖੰਭੇ ਜਰਾ ਘਟਾ ਲਓ, ਪ੍ਰਚਾਰ ਦੇ ਅੰਦਰ ਪੈਸਾ ਘਟਾ ਲਓ ਨਾ ਥੋੜਾ ਜਿਹਾ ਹਿਤੈਸ਼ੀ ਤੇ। ਕੇਜਰੀਵਾਲ ਦੀ ਖਾਤਰਦਾਰੀ ਦੇ ਅੰਦਰ ਜਰਾ ਜਿਹੜੇ ਹੈਲੀਕਾਪਟਰ ਬਾਰ-ਬਾਰ ਉਡਾਨ ਉਡਾਉਂਦੇ ਹੋ, ਨਾ ਉਡਾਓ ਨਾ, ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਕਰੋ ਨਾ। ਕੇਵਲ ਔਰ ਕੇਵਲ ਝੂਠ ਪਰੋਸ ਕੇ, ਭਰਮ ਫੈਲਾ ਕੇ ਇਹ ਇਹਨਾਂ ਨੇ ਚਾਰ ਸਾਲ ਕੱਢੇ ਨੇ। ਭੈਣਾਂ ਇਹਨਾਂ ਦੀ ਜਾਨ ਨੂੰ ਰੋਂਦੀ ਪਈਆਂ, ਇਕਵੰਜਾ ਹਜ਼ਾਰ ਰੁਪਇਆ ਬਣ ਗਿਆ ਹੁਣ ਇਹਨਾਂ ਦਾ। ਚਲੋ ਹੁਣ ਨਵਾਂ ਸਾਲ ਆ ਰਿਹਾ ਭਾਈ, ਦੇ ਦਿਓ ਇਕਵੰਜਾ ਇਕਵੰਜਾ ਹਜ਼ਾਰ ਉਹਨਾਂ ਨੂੰ। ਇਸ ਕਰਕੇ ਕੱਲ ਜੋ ਵੀ ਸਦਨ ਚ ਅੰਦਰ ਹੋਇਆ, ਉਹ ਸੰਘੀय ਢਾਂਚੇ ਲਈ ਵੀ ਕੋਈ ਸੁਖਦ ਨਹੀਂ ਹੈ। ਅਧਿਕਾਰਾਂ ਦੀ ਗੱਲ ਕਰਦੇ ਨੇ ਪਰ ਕਰਤੱਵਿਆਂ ਦਾ ਨਿਰਵਾਹ ਨਹੀਂ ਕਰਦੇ। ਦੇਸ਼ ਦੀ ਪਾਰਲੀਮੈਂਟ ਚ ਪਾਸ ਹੋਏ ਕਿਸੇ ਬਿੱਲ ਨੂੰ ਛੋਟੇ ਸਦਨ ਚ ਲੈ ਕੇ ਆਣਾ ਵਿਧਾਨ ਸਭਾ ਦੇ ਅੰਦਰ, ਔਰ ਉਹਦੇ ਅੰਦਰ ਬੀਜੇਪੀ ਦੇ, ਅੱਛਾ ਸਰਕਾਰ ਵੀ ਨਹੀਂ ਉਹ ਬੋਲਦੇ, ਅੱਛਾ ਸਰਕਾਰ ਵੀ ਨਹੀਂ ਬੋਲਦੇ, ਬੋਲੋ ਸਰਕਾਰ ਸ਼ਬਦ ਦਾ ਪ੍ਰਯੋਗ ਨਹੀਂ ਕਰਦੇ, ਮੋਤ ਬੀਜੇਪੀ ਬੀਜੇਪੀ। ਚਲੋ ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਸੁਭਾਸ਼ ਜੀ ਕਿ ਇਹਦਾ ਮਤਲਬ ਚਾਹੇ ਉਹ ਕਾਂਗਰਸ ਹੈ, ਚਾਹੇ ਦੂਜੇ ਨੇ, ਚਾਹੇ ਤੀਜੇ ਨੇ, ਇਹ ਬੀਜੇਪੀ ਨੂੰ ਕਿੰਨਾ ਧਿਆਨ ਦੇ ਰਹੇ ਨੇ, ਕਿਉਂਕਿ ਪੰਜਾਬੀ ਧਿਆਨ ਦੇ ਰਿਹਾ। ਇਹਨਾਂ ਨੂੰ ਢਿੱਡ ਪੀੜ ਕੀ ਪਈ ਹੈ, ਜਿਹੜੇ ਬਲਾਕ ਸਮਿਤੀ ਹੋਈ ਹੈ ਨਾ ਖਡੂਰ ਸਾਹਿਬ ਦੀ ਵਿਧਾਨ ਸਭਾ 'ਚ ਬਲਾਕ ਸਮਿਤੀ ਬੀਜੇਪੀ ਜਿੱਤ ਗਈ। ਇਹ ਮਾਨਸੇ 'ਚ ਕਿੱਦਾਂ ਜਿੱਤ ਗਈ ਹੈ ਬਲਾਕ ਸਮਿਤੀ, ਇਹ ਫਰੀਦਕੋਟ 'ਚ ਕਿੱਦਾਂ ਜਿੱਤ ਗਏ ਨੇ, ਇਹ ਢਿੱਡ ਪੀੜ ਪਈ ਹੈ। ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ, ਬਹੁਤ ਸਾਰੀ ਜਗ੍ਹਾ 'ਚ ਅਸੀਂ ਬਲਾਕ ਸਮਿਤੀਆਂ ਭਾਵੇਂ ਹਾਰੇ ਹਾਂ, ਪਰ ਜਿੱਥੋਂ ਦਾ ਸਾਡਾ ਕੈਂਡੀਡੇਟ ਸੀ ਜਿਸ ਪਿੰਡ ਦਾ, ਉਹ ਪਿੰਡ ਬੀਜੇਪੀ ਜਿੱਤੀ ਹੈ। ਅਸੀਂ ਤੁਹਾਡੇ ਕੋਲ ਪੂਰਾ ਡਾਟਾ ਤੁਹਾਨੂੰ ਸ਼ਾਇਆ ਕਰਾਂਗੇ। ਇਹ ਵੱਧਦਾ ਹੋਇਆ ਬੀਜੇਪੀ ਦਾ ਸਵਰੂਪ ਪੰਜਾਬ ਵਿਕਾਸ ਚਾਹੁੰਦਾ ਹੈ, ਪੰਜਾਬ ਅਮਨ ਸ਼ਾਂਤੀ ਭਾਈਚਾਰਾ ਚਾਹੁੰਦਾ ਹੈ, ਪੰਜਾਬ ਦੂਸਰੇ ਹਰਿਆਣਾ ਨੂੰ ਵੇਖਦਾ ਹੈ, ਪੰਜਾਬ ਦਾ ਕਿਸਾਨ ਉਹ ਉਹਦੇ ਵੇਖ ਕੇ ਆਪਣੇ ਵੱਲ ਵੀ ਆਸ ਲਾਉਂਦਾ। ਇਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ। ਤੁਹਾਡਾ ਸਭ ਦਾ ਇੱਕ ਵਾਰੀ ਫੇਰ ਨਵੇਂ ਸਾਲ ਦੀ ਪੂਰਬ ਦਿਨ ਦੇ ਉੱਤੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ, ਮੇਰੇ ਸਾਥੀਆਂ ਵੱਲੋਂ ਬਹੁਤ ਬਹੁਤ ਸ਼ੁਭਕਾਮਨਾ। ਚੜ੍ਹਦੀ ਕਲਾ 'ਚ ਰਹੋ ਸਾਰੇ, ਪੰਜਾਬ ਵੀ ਚੜ੍ਹਦੀ ਕਲਾ 'ਚ ਰਹੇ। ਇਹੀ ਉਸ ਵਾਹਿਗੁਰੂ ਦੇ ਅੱਗੇ, ਪਰਮ ਪਿਤਾ ਪ੍ਰਮਾਤਮਾ ਦੇ ਅੱਗੇ, ਮੇਰੇ ਭਗਵਾਨ ਕਾਨ੍ਹਾ ਦੇ ਅੱਗੇ ਇਹ ਬੇਨਤੀ ਹੈ, ਸਭ ਨੂੰ ਚੜ੍ਹਦੀ ਕਲਾ 'ਚ ਰੱਖੋ।
ਅੱਛਾ ਜੀ, ਦੋ ਸਵਾਲ ਨੇ ਇਕੱਠੇ।
शर्मा जी, कल कल शर्मा जी, कल जो सदन में भगवत।
ਅਕਾਲੀ ਬੀਜੇਪੀ ਦੇ ਵਿੱਚ ਖਿਚੜੀ ਪੱਕ ਰਹੀ ਹੈ।
ਇਹ ਸਦਨ ਦੇ ਵਿੱਚ ਸਾਫ਼ ਹੋਈ ਹੈ।
ਇੱਕ ਇੱਕ ਕਰਕੇ ਬੋਲੋ।
ਅਕਾਲੀ ਬੀਜੇਪੀ
पहले वो बोलना शुरू किया भगवंत मान जी ने, तो पहला उनका शब्द यही था कि ये जो बिल अ, ये राम जी जोड़ दिया गया है और अ, महात्मा गांधी का नाम हटाया गया, जबकि मरते वक्त भी उन्होंने हे राम का नाम लिया, उनकी समाधि पर हे राम है।
ਹਾਂ, ਗਾਂਧੀ ਜੀ ਦਾ
तो ये आत्मा जो है इस इसकी खत्म कर दी गई है और ये जो है अ, खिलवाड़ किया गया है जनता के साथ और गरीब मजदूरों के साथ।
ਕੱਲ ਸਦਨ 'ਚ ਮਹਾਤਮਾ ਗਾਂਧੀ ਦੀ ਫੋਟੋ ਥੱਲੇ ਜੁੱਤੀਆਂ ਦਾ ਸਟਾਲ ਲਾਇਆ ਹੋਇਆ। ਇਹ ਤਾਂ ਮਹਾਤਮਾ ਗਾਂਧੀ ਦੀ ਫੋਟੋ ਕਰਦੇ
जी।
ਦੇਖੋ,
ਇੱਕ ਵੀਡੀਓ ਦਿਖਾਣੀ ਤੁਹਾਨੂੰ ਜਰਾ, ਕਿੰਨੀ ਕੁ ਇੱਜ਼ਤ ਕਰਦੇ ਆ ਮਹਾਤਮਾ ਗਾਂਧੀ ਜੀ ਦੀ ਇਹ।
ਇਹ ਮਹਾਤਮਾ ਗਾਂਧੀ ਦੇ ਉੱਪਰ ਸਟੈਚੂ ਲੱਗਾ ਹੈ, ਥੱਲੇ ਜੁੱਤੀਆਂ ਦਾ ਸਟਾਲ ਲਾਇਆ ਇਹਨਾਂ ਨੇ।
ਅਹ ਵਿਧਾਨ ਸਭਾ ਕੱਲ ਦੀ ਕੱਲ ਦੀ ਹੈ।
ਇਹ ਸਨਮਾਨ ਇਹਨਾਂ ਦੇ ਅੰਦਰ ਮਹਾਪੁਰਸ਼ਾਂ ਦਾ। ਇਹ ਇਹ ਇਦਾਂ ਦੇ ਸਵਾਲਾਂ ਦਾ ਕਿਆ ਇਹ ਹੁਣ ਜਵਾਬ ਦੇਣਾ ਬਣਦਾ ਹੈ ਦੇਖਣ ਤੋਂ ਬਾਅਦ ਤੁਹਾਨੂੰ? ਆ ਦੇਖੋ, ਇਹ ਕੋਟਕਪੂਰਾ ਦਾ ਇਨਸੀਡੈਂਟ ਹੈ। ਇਹ ਕੋਟਕਪੂਰੇ ਤੋਂ ਆਏ ਨੇ ਜੀ।
ਸਦਨ ਦੀ ਹੈ ਨਾ ਇਹ?
ਇਹ ਸਦਨ ਦੀ ਹੈ ਭਾਜੀ।
ਹਾਂ ਹਾਂ,
ਇਹ ਕਹੇ ਉਹ ਕੱਲ ਉੱਥੇ ਉਹ ਸਪੀਕਰ ਸਾਹਿਬ ਕਹਿ ਰਹੇ ਸੀ ਬ- ਸਾ- ਬ- ਜੁੱਤੀਆਂ ਬੜੀਆਂ ਸਪੈਸ਼ਲ ਹੁੰਦੀਆਂ, ਬਾਹਰ ਲਗਾਈਆਂ। ਇਹ ਇਹ ਮਹਾਤਮਾ ਗਾਂਧੀ ਜੀ ਹੈ
ਮਹਾਤਮਾ ਗਾਂਧੀ ਜੀ ਦੀ ਫੋਟੋ ਥੱਲੇ ਜੁੱਤੀਆਂ ਦਾ ਸਟਾਲ ਹੈ।
ਉਹ ਕਹਿੰਦੇ ਪ੍ਰਮੋਟ ਕਰ ਰਹੇ ਬਿਜ਼ਨਸ, ਪ੍ਰਮੋਟ ਕਰ ਰਹੇ
ਜੀ।
ਉਹ ਕਹਿੰਦੇ ਕਿ ਸਰ ਬੀਜੇਪੀ ਦੇ
ਅਸੀਂ।
ਮਹਾਤਮਾ ਗਾਂਧੀ ਦੀ ਫੋਟੋ ਥੱਲੇ ਕਿਸੇ ਹੋਰ ਮਹਾਂਪੁਰਸ਼ ਦੀ ਫੋਟੋ ਥੱਲੇ ਲਾ ਸਕਦੇ ਆ?
ਇਹ ਛੱਡੋ ਪਰੇ ਹੁਣ, ਬੜਾ ਹੋ ਗਿਆ।
ਉਹ ਕਹਿੰਦੇ ਤੁਸੀਂ ਰਾਮ ਜੀ ਨਾਂ ਰੱਖਿਆ, ਕੱਲ ਨੂੰ ਕਰਪਸ਼ਨ ਹੋਏਗੀ ਕਿ ਅਸੀਂ ਰਾਮ ਜੀ ਨੂੰ ਕਹਾਂਗੇ ਪੰਜਾਬ ਦਾ।
ਆ ਬਈ ਕੱਲ ਤਾਂ ਮੈਂ ਤਾਂ ਜਾਣ ਕੇ ਨਹੀਂ ਬੋਲਿਆ। ਮੈਂ ਪੰਜਾਬ ਅਹ ਸਮਾਜ ਦੇ ਅੰਦਰ ਦਵੇਸ਼ ਪ- ਪੈਦਾ ਨਹੀਂ ਕਰਨਾ ਚਾਹੁੰਦਾ। ਮੈਨੂੰ ਪੰਜਾਬ ਪਿਆਰਾ ਹੈ, ਪੰਜਾਬੀਅਤ ਪਿਆਰੀ ਹੈ, ਪੰਜਾਬ ਦਾ ਅਮਨ ਔਰ ਸ਼ਾਂਤੀ ਪਿਆਰੀ ਹੈ। ਚੀਮਾ ਸਾਹਿਬ ਜੋ ਬੋਲੇ ਨੇ,
ਕਿਆ ਕਿਸੇ ਹੋਰ ਮਹਾਂਪੁਰਸ਼ ਨੂੰ ਮੁਰਦਾਬਾਦ ਕਹਿ ਸਕਦੇ ਆ?
ਕਿਆ ਕਿਸੇ ਹੋਰ ਵਿਅਕਤੀ ਨੇ ਇਸ ਤਰੀਕੇ ਦਾ ਬੋਲਿਆ ਹੁੰਦਾ? ਮੈਨੂੰ ਦੁਹਰਾਣਾ ਨਹੀਂ ਹੈ, ਲੇਕਿਨ ਤੁਸੀਂ ਸਭ ਨੇ ਅਗਰ ਤੁਹਾਡੇ ਕੋਲ ਉਹਨਾਂ ਦਾ ਉਹ ਪਿਆ ਤੇ ਸੁਣ ਲੈਣਾ। ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ ਧਿਆਨ 'ਚ ਹੀ ਨਹੀਂ ਹੈ ਉਹ ਸ਼ਬਦ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ ਅਮਨ, ਸ਼ਾਂਤੀ, ਭਾਈਚਾਰਾ ਸਭ ਤੋਂ ਮਹੱਤਵਪੂਰਨ ਹੈ। ਅਸੀਂ ਕੋਈ ਇਹਨਾਂ ਦੀ ਤਰ੍ਹਾਂ ਨਾ ਜਾਤੀ ਦੇ ਆਧਾਰ ਦੇ ਉੱਤੇ ਵਿਸ਼ੇਸ਼ ਵਰਗ ਦੇ ਨੂੰ ਉਹ ਉਕਸਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦੇ।
ਫਿਰ ਕਹਿੰਦੇ ਸੀ ਜੇ ਜਿਹੜਾ ਤੁਸੀਂ ਕੱਲ ਵੀ ਅ- ਅਕਾਲੀ ਦਲ ਜਿਹੜਾ ਹੈਗਾ, ਕਹਿੰਦੇ ਨਹੀਂ ਹੋਇਆ ਸ਼ਾਮਲ ਤੁਹਾਡੀ ਅਹ, ਇਸ ਡਿਬੇਟ ਦੇ ਵਿੱਚ, ਕੱਲ ਕੋਈ ਨਹੀਂ ਆਇਆ। ਉਹ ਕਹਿੰਦੇ ਗਨੀਵ ਕੌਰ ਨਹੀਂ ਆਏ ਹੈਗੇ ਤੇ ਅਕਾਲੀ ਬੀਜੇਪੀ ਦੇ ਵਿੱਚ ਖਿਚੜੀ, ਸੁਣ ਤਾਂ ਲਓ ਪਹਿਲਾਂ, ਕਹਿੰਦੇ ਅਕਾਲੀ ਬੀਜੇਪੀ ਦੀ ਖਿਚੜੀ ਪੱਕ ਰਹੀ ਹੈ।
ਯਾਰ ਮੈਨੂੰ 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 ਦੱਸ, ਮੇਰੀ ਗੱਲ ਸੁਣੋ ਨਾ, ਉਹਨਾਂ ਦਾ ਅਯਾਲੀ ਬੈਠਾ ਸੀ,
ਮੰਨਦੇ ਨਹੀਂ ਉਹ, ਉਹ ਮੰਨਦੇ ਨਹੀਂ ਹੈਗੇ। ਗਨੀਵ ਕੌਰ ਨੂੰ ਮੰਨਦੇ ਆ ਤਾਂ।
ਉਹ ਸੁਖੀ ਨੂੰ ਕੀ ਮੰਨਦੇ ਆ?
ਤੁਸੀਂ ਪੁੱਛਿਆ ਸੀਗਾ, ਨਹੀਂ ਦੱਸਿਆ ਨਹੀਂ ਉਹਨਾਂ ਨੇ।
ਆਹ ਤਾਂ ਦੱਸਿਆ ਨਹੀਂ ਨਾ ਉਹਨਾਂ ਨੇ। ਇਸ ਕਰਕੇ ਮੈਨੂੰ ਲੱਗਦਾ ਅੱਜ ਜਿਸ ਪਰਪਸ ਲਈ ਹੈ ਨਾ, ਮੇਰੇ ਜੁਮੇ ਮੈਂ ਬੜੀ ਕਲੈਰਿਟੀ ਨਾਲ ਕਹਿ ਦਿੰਦਾ, ਮੇਰੇ ਜੁਮੇ ਇੱਕ ਸੌ ਸਤਾਰਾਂ ਸੀਟਾਂ ਤੇ ਸੰਗਠਨ ਔਰ ਪਾਰਟੀ ਨੂੰ ਚੁਣਾਵ ਲਈ ਚੁਸਤ ਦਰੁਸਤ ਬਣਾਉਣਾ ਹੈ। ਇੱਕ ਕਾਰਜਕਰਤਾ ਦੇ ਨਾਤੇ ਅਸੀਂ ਸਭ ਕਾਰਜਕਰਤਾ ਜਿਹੜੇ ਆ ਇਸ ਕੰਮ 'ਚ ਲੱਗੇ।
ਅਸ਼ਵਨੀ ਜੀ, ਇਹ ਮੇਰਾ ਸਵਾਲ ਹੈ, ਤੁਸੀਂ ਕਿਹਾ ਕਿ ਵਿਸ਼ ਗੋਲ ਹੈ, ਤੇ ਵਿਸ਼ ਕਿੱਦਾਂ ਘੋਲਣਾ ਹੈ, ਉਹ ਥੋੜਾ ਸਾ ਐਕਸਪਲੇਨ ਕਰੋ ਕਿ ਕੀ
ਬਈ ਮੈਂ ਮੈਂ ਤੁਹਾਨੂੰ ਦੱਸਿਆ ਹੀ ਹੈ ਨਾ, ਆਪਣੇ ਗ੍ਰਾਮ ਸੇਵਕਾਂ ਨੂੰ ਫਾਰਮ ਦੀ ਡਰਾਫਟਿੰਗ ਪੜੋ ਔਰ ਉਹਨਾਂ ਦਾ ਜਿਹੜਾ ਪ੍ਰਸਤਾਵ ਹੈ ਉਹ ਪੜ੍ਹ ਲੋਗੇ ਤੇ ਤੁਹਾਨੂੰ ਮੈਨੂੰ ਪੁੱਛਣ ਦੀ ਜ਼ਰੂਰਤ ਨਹੀਂ ਪੈਣੀ।
ਦਸ ਲੱਖ ਦਾਵਾ ਕਰ ਰਹੇ, ਅਸੀਂ ਦਸ ਲੱਖ ਫਾਰਮ ਭਰਵਾ ਕਰਕੇ ਲੈ ਕੇ ਗਏ।
ਚਲੋ, ਮੈਂ ਉਹਦੇ ਉੱਤੇ ਤੇ ਸਿਰਫ ਇੰਨਾ ਹੀ ਕਹਿਣਾ ਕਿ ਕੱਲ ਵੀ ਜਿਹੜੇ ਉੱਥੇ ਵੀ ਮਜ਼ਦੂਰ ਯੂਨੀਅਨਾਂ ਆਈਆਂ ਸੀ ਨਾ, ਮੈਨੂੰ ਸੁਣਨ ਤੋਂ ਬਾਅਦ ਉਹ ਮੇਰੇ ਨਾਲ ਮੀਟਿੰਗ ਕਰਨ ਲਈ ਸਮੇਂ ਤੈਅ ਕਰ ਰਹੇ ਨੇ। ਔਰ ਤੁਹਾਨੂੰ ਕੀ ਲੱਗਦਾ, ਸ਼ਿਵਰਾਜ ਚੌਹਾਨ ਜੀ ਇੱਕ ਐਸੇ ਮੰਤਰੀ ਨੇ, ਉਹਨਾਂ ਨੇ ਪ੍ਰਵਾਸ ਕੀਤਾ ਪੂਰੇ ਦੇਸ਼ ਦਾ, ਇਹ ਕਮਜ਼ੋਰੀਆਂ ਦਿਖੀਆਂ। ਉਹ ਜਲੰਧਰ ਵੀ ਆਏ ਸੀ, ਇਹੀ ਮਜ਼ਦੂਰ ਯੂਨੀਅਨਾਂ, ਉਹਨਾਂ ਨੇ ਕੀਤਾ ਜੀ ਕਿ ਸਾਨੂੰ ਤੇ ਕੰਮ ਹੀ ਨਹੀਂ ਮਿਲਦਾ, ਕਾਰਡ ਕਿਸੇ ਹੋਰ ਦੇ ਬਣਾਏ ਦੇ, ਪਸੀਨਾ ਸਾਡਾ ਬਹਾਂਦੇ ਨੇ, ਪੈਸੇ ਪੈਸੇ ਲਈ ਹੱਥ ਅੱਡਣੇ ਪੈਂਦੇ ਨੇ, ਉਹਦੇ 'ਚ ਵੀ ਕਟਿੰਗ ਹੁੰਦੀ ਹੈ।
ਅਸ਼ਵਨੀ ਜੀ, ਦੋ ਸਵਾਲ ਨੇ। ਤਾਂ ਸੁਨੀਲ ਜਾਖੜ ਜੀ ਨੇ ਇੱਕ ਇੰਟਰਵਿਊ ਦਿੱਤਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ, ਉਹਦੇ ਹੱਕ ਜਿਹੜੇ ਰਾਈਟਸ ਹੈ, ਜਦੋਂ ਸਰਕਾਰ ਬਣੇਗੀ ਲਵਾਂਗੇ। ਦੂਜਾ, ਸੁਖਜਿੰਦਰ ਰੰਧਾਵਾ ਦਾ ਬਿਆਨ ਹੈ ਕਿ ਆਪਰੇਸ਼ਨ ਸਿੰਦੂਰ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਸੀ। ਪਹਿਲਾਂ ਜਾਖੜ ਜੀ ਵਾਲਾ ਦੇ ਦਿਓ, ਫਿਰ।
ਐਸਾ ਕਿ ਪੰਜਾਬ ਬੀਜੇਪੀ ਦਾ ਜਿਹੜਾ ਸੁਨੀਲ ਜਾਖੜ ਜੀ ਦਾ ਨੇ ਬਿਆਨ ਦਿੱਤਾ ਜਾਂ ਇੰਟਰਵਿਊ 'ਚ ਕਿਹਾ, ਇਹ ਬੀਜੇਪੀ ਦਾ ਅੱਜ ਦਾ ਮਤ ਨਹੀਂ ਹੈ। ਬੀਜੇਪੀ ਇੱਕ ਐਸੀ ਪਾਰਟੀ ਹੈ ਜਿਹੜੀ ਕੋਈ ਵੀ ਜਿਹੜਾ ਉਹਦਾ ਮਤ ਰਹਿੰਦਾ ਹੈ, ਉਹਦੇ ਅੰਦਰ ਕੋਈ ਪਰਿਵਰਤਨ ਨਹੀਂ ਆਉਂਦਾ। ਦੋ ਹਜ਼ਾਰ ਸੱਤ ਦੇ ਦੇ ਅੰਦਰ ਵੀ ਔਰ ਦੋ ਹਜ਼ਾਰ ਬਾਰਾਂ ਦੇ ਅੰਦਰ ਵੀ ਸਦਨ ਦੇ ਅੰਦਰ ਪਾਰਟੀ ਨੇ ਬੜੀ ਸਪਸ਼ਟ ਨਾਲ ਨਾਤੇ ਕਿਹਾ ਕਿ ਚੰਡੀਗੜ੍ਹ ਦੇ ਉੱਤੇ ਪੰਜਾਬ ਬੀਜੇ ਪੰਜਾਬ ਦਾ ਅਧਿਕਾਰ ਹੈ ਔਰ ਬੀਜੇਪੀ ਇਹਦੇ ਤੇ ਪੂਰੀ ਤਰ੍ਹਾਂ ਨਾਲ ਕਮਿਟਡ ਹੈ ਕਿ ਪੰਜਾਬ ਜਿਹੜਾ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ। ਔਰ ਜਿਹੜਾ ਦੂਸਰਾ ਹੈ, ਹੁਣ ਕੀ ਕਰੀਏ, ਇਹਨਾਂ ਦੇ ਅੱਜਕੱਲ੍ਹ ਨਾ ਖੁਸਰ ਪੁਸਰ ਚੱਲ ਰਹੀ ਹੈ ਕੋਈ ਪ੍ਰਧਾਨਗੀ ਪ੍ਰਧੂਨਗੀ ਦੀ। ਹੁਣ ਰਾਹੁਲ ਗਾਂਧੀ ਦੀ ਜਿੱਦਾਂ ਦੀ ਸੋਚ ਹੈ, ਉਹਨੂੰ ਖੁਸ਼ ਕਰਨ ਲਈ ਬੋਲਣਾ ਤੇ ਪੈਣਾ ਹੀ ਹੈ ਨਾ। ਜਿਹੜੇ ਲੋਕ ਸੈਨਾ ਨੂੰ ਨਹੀਂ ਬਖਸ਼ਦੇ, ਆਪਣੇ ਦੇਸ਼ ਦੀ ਸੈਨਾ ਦੇ ਸ਼ੌਰਯ ਦੇ ਉੱਤੇ ਪ੍ਰਸ਼ਨ ਚਿੰਨ੍ਹ ਚੁੱਕਦੇ ਨੇ। ਉਹ ਪਹਿਲਾਂ ਜਦੋਂ ਬਾਲਾਕੋਟ ਹੋਇਆ ਸੀ ਉਦੋਂ ਸਬੂਤ ਮੰਗਦੇ ਸੀ, ਹੁਣ ਤਾਂ ਪੂਰੀ ਦੁਨੀਆ ਸਬੂਤ ਦੇ ਰਹੀ ਨੇ।
ਪਾਕਿਸਤਾਨ ਉਹ ਸਬੂਤ ਦੇ ਰਿਹਾ।
ਪਾਕਿਸਤਾਨ ਦਾ ਆਪਣਾ ਉਪ ਰਾਸ਼ਟਰਪਤੀ, ਮੇਰੇ ਖਿਆਲ ਉਹਨਾਂ ਦਾ ਮਿਨਿਸਟਰ, ਉਪ ਪ੍ਰਧਾਨ ਮੰਤਰੀ ਵੀ ਬੋਲਿਆ। ਉਹ ਰੜਾ ਰੜਾ ਕਹਿੰਦੇ ਕਹਿੰਦੇ ਉਹ ਸਾਨੂੰ ਕਹਿਤਾ ਗਿਆ ਜੀ ਥੱਲੇ ਮੋਰਚਿਆਂ 'ਚ ਵੜ ਜਾਓ। ਮੈਨੂੰ ਲੱਗਦਾ ਇਹ ਟਿੱਪਣੀ ਦੇ ਅੰਦਰ ਦੇਸ਼ ਦੇ ਸ਼ੌਰਯ ਦੇ ਉੱਤੇ, ਦੇਸ਼ ਦੀਆਂ ਸੈਨਾ ਦੇ ਉੱਤੇ ਤੋਂ ਟਿੱਪਣੀ ਕਰਨ ਤੋਂ ਬਚਣਾ ਚਾਹੀਦਾ, ਉਹ ਕੋਈ ਹੋਰ ਤਰੀਕਾ ਲੱਭ ਲੈਣਾ ਚਾਹੀਦਾ ਹੈ ਆਪਣਾ ਰਾਹੁਲ ਨੂੰ ਖੁਸ਼ ਕਰਨ ਦਾ, ਸੈਨਾ ਨੂੰ ਇਨਵੋਲਵ ਨਾ ਕਰਨ।
ਬਹੁਤ ਬਹੁਤ ਧੰਨਵਾਦ, thank you. Please join us for lunch. Lunch ਤੇ ਆ ਜਾਓ।
ਚਲੋ।